ਹਾਂਜੀ, ਗੁੱਡ ਮਾਰਨਿੰਗ। ਮੈਂ ਤੁਹਾਡਾ ਮੰਦਰ ਭਾਈ ਖੋਸਾ ਭਾਈ ਵਿਨੀਪੈਗ। ਅੱਜ ਸਾਡੇ ਸਤਾਈ ਅਕਤੂਬਰ ਹੈਗੀ ਆ, ਸਵੇਰ ਦੇ ਦਸ ਕੁ ਵੱਜ ਚੁੱਕੇ ਨੇ ਤੇ ਕੱਲ੍ਹ ਦੀ ਹੀ ਰਾਤ ਦੀ ਝੜੀ ਲੱਗੀ ਹੋਈ ਆ ਤੇ ਮੀਂਹ ਪੈ ਰਿਹਾ ਤੇ ਸਨੋ ਆ ਜਿਹੜੀ ਬਿਲਕੁਲ ਆਪਾਂ ਕਹਿ ਦਿੰਦੇ ਬਨੇਰਿਆਂ ਤੇ ਖੜੀ ਆ ਤੇ ਹੈਲੋਵੀਨ ਤੇ ਮੋਸਟਲੀ ਸਨੋ ਪੈ ਜਾਂਦੀ ਹੁੰਦੀ ਹੈ। ਤੇ ਮੀਂਹ ਪਈ ਜਾਂਦਾ ਤੇ ਸਾਰੇ ਲੋਕਾਂ ਨੇ ਯਾਰਡ ਜੂੜ ਸਾਫ਼ ਕਰਕੇ, ਪੱਤੇ ਪੁੱਤੇ ਐਨ ਸਾਫ਼ ਕਰਕੇ ਬੈਗਾਂ ਦੇ ਵਿੱਚ ਪਾ ਕੇ ਰੱਖ ਦਿੱਤੇ, ਜਿਹੜੇ ਕਿ ਸਿਟੀ ਵਾਲੇ ਚੱਕ ਕੇ ਲੈ ਜਾਂਦੇ ਆ। ਤੇ ਦਰਖਤ ਨੱਬੇ ਪਰਸੈਂਟ ਰਾਉਂਡ ਮਰਾਉਂਡ ਹੋ ਚੁੱਕੇ ਨੇ ਤੇ ਜਿਹੜੇ ਕੁਝ ਦਰਖਤ ਹੈਗੇ ਆ ਜਿਹੜੇ ਕਿ ਐਵਰਗਰੀਨ ਹੁੰਦੇ ਆ, ਨਹੀਂ ਮਰਦੇ, ਜਿਵੇਂ ਉਹ ਦੀਂਹਦੇ ਉੱਤੇ। ਤੇ ਆਹ ਸਟਾ ਆਪਣਾ ਹੈਗਾ ਚੈਰੀ ਦਾ ਦਰਖਤ, ਇਹ ਹਜੇ ਸਨੋ ਪਈ ਤਾਂ ਪੱਤੇ ਝੜਨਗੇ, ਥੋੜ੍ਹੇ ਜਿਹੇ ਪੱਤੇ ਸਟਰੋਂਗ ਹੁੰਦੇ ਆ। ਤੇ ਆਹ ਪਿੱਛੇ ਸਕੂਲ ਗਰਾਊਂਡ ਦੀ ਆ, ਸਾਹ ਉੱਤੇ ਬੱਦਲ, ਸਮੁੰਦਰ ਹੀ ਸਮੁੰਦਰ ਤੁਰਿਆ ਫਿਰਦਾ। ਜਿਵੇਂ ਮੱਛੀ ਪਾਣੀ 'ਚ ਰਹਿੰਦੀ ਹੈ ਨਾ, ਤੇ ਆਪਾਂ ਵੀ ਧਰਤੀ ਦੇ ਉੱਤੇ ਸਮੁੰਦਰ ਦੇ ਵਿੱਚ ਹੀ ਰਹਿੰਦੇ ਹਾਂ। ਉੱਤੇ ਵੀ ਪਾਣੀ ਆ, ਥੱਲੇ ਵੀ ਪਾਣੀ ਆ, ਪਰ ਉਤਲਾ ਸਮੁੰਦਰ ਆ ਕਿ ਵੀ ਆਵੇ ਹਜ਼ਾਰਾਂ ਮੀਲਾਂ 'ਚ ਤੁਰਿਆ ਫਿਰਦਾ, ਜਦੋਂ ਮਰਜ਼ੀ ਢੇਰੀ ਹੋ ਸਕਦਾ। ਪਰ ਅਸੀਂ ਮੰਨਦੇ ਨਹੀਂ ਕੁਦਰਤ ਨਿਜ਼ਮ ਨੂੰ। ਕੁਦਰਤ ਬੜੀ ਜਦੋਂ ਡਿਸੀਜਨ ਕਰਦੀ ਨਾ, ਬੰਦੇ ਦੇ ਮਹਿਲ ਮਾੜੀਆਂ ਮਾੜੀਆਂ ਉਜਾੜ ਦਿੰਦੀ ਆ। ਸੋਚੋ ਸਮਝੋ, ਪੈਸਾ ਇੱਥੇ ਰਹਿਣਾ, ਕੁਦਰਤ ਦੇ ਨਾਲ ਖਿਲਵਾੜ ਨਾ ਕਰੋ। ਤੇ ਹਵਾ ਚੱਲਦੀ ਆ, ਘੱਟੋ ਘੱਟ ਹੋਣੀ ਆ ਪੰਜਾਹ ਕਿਲੋਮੀਟਰ ਦੇ ਹਿਸਾਬ ਨਾਲ। ਬਾਹਰ ਖੜਿਆ ਨਹੀਂ ਜਾਂਦਾ, ਪੋਹ ਮਾਘ ਦੀ ਠੰਡ ਆ। ਮੀਂਹ ਪਤਾ ਨਹੀਂ ਲੱਗਦਾ ਮੀਂਹ ਦਾ, ਪਰ ਮੀਂਹ ਪੈਂਦਾ ਜ਼ਰੂਰ ਆ। ਆਹ ਵੇਖੋ, ਆਹ ਦਰਖਤ ਐਵਰਗਰੀਨ ਹੁੰਦੇ ਆ, ਇਹ ਨਾ ਸੁੱਕਦੇ ਆ, ਸਿਆਲਾਂ 'ਚ ਵੀ ਫੁੱਟਦੇ ਰਹਿੰਦੇ ਥੋੜ੍ਹੇ ਥੋੜ੍ਹੇ, ਪਰ ਇਹ ਚੀੜ ਦੇ ਦਰਖਤ ਨਹੀਂ ਹੁੰਦੇ।
ਤੇ ਮੈਂ ਤੁਹਾਨੂੰ ਇਹੀ ਕਹੂੰਗਾ, ਜਿੰਨੇ ਵੀ ਬੱਚੇ ਕੈਨੇਡਾ 'ਚ ਉਹਦੇ ਪਲੀਜ਼ ਗਲਤ ਨਾ ਕਹੋ ਕਰੋ, ਨਾ ਮੁਜ਼ਾਹਰੇ ਕਰੋ, ਤੁਹਾਨੂੰ ਉੱਥੋਂ ਚਾੜ੍ਹ ਦੇਣਗੇ, ਕਿਉਂਕਿ ਤੁਸੀਂ ਪੜ੍ਹਨ ਆਏ ਸੀ, ਸਾਈਨ ਕਰਕੇ ਤੁਸੀਂ ਆਏ ਵੇ ਆ। ਪਰ ਠੀਕ ਆ, ਤੁਸੀਂ ਪੱਕੇ ਹੋ ਸਕਦੇ ਆ, ਪੱਕੇ ਹੋਵੋ, ਕਿਸੇ ਢੰਗ ਤਰੀਕੇ ਨਾਲ ਹੋਵੋ, ਨਾ ਕਿ ਉੱਦਾਂ ਹੀ ਆ ਜਾਓ ਬਾਰਾਂ ਬਾਰਾਂ ਕਰਕੇ। ਡਿਗਰੀਆਂ ਕਰਕੇ ਆਓ, ਤੁਹਾਨੂੰ ਜੋਬਾਂ ਮਿਲਦੀਆਂ, ਬੜੇ ਸੋਹਣੇ, ਬੜਾ ਸੋਹਣਾ ਮੁਲਕ ਹੈਗਾ। ਨਿਊਜ਼ਾਂ ਵਾਲੇ ਤੁਹਾਨੂੰ ਟੀ ਵੀਆਂ ਵਾਲੇ ਰੋਜ਼ ਪਿੱਟਦੇ, ਪਲੀਜ਼ ਆਹ ਕੰਮ ਨਾ ਕਰੋ, ਆਹ ਕੰਮ ਨਾ ਕਰੋ, ਬਚ ਕੇ ਰਹੋ। ਪਰ ਕਿੱਥੇ ਸਾਡੇ ਹਟਦੇ ਆ। ਆਹ ਕੱਲ੍ਹ ਟੋਰਾਂਟੋ ਹੀ ਕਤਲ ਹੋ ਕੇ ਹਟਿਆ ਪਿਆ, ਨਾਗਰਾ ਫਾਲ ਦੇ ਕੋਲ ਹੀ ਮੁੰਡਾ, ਕਹਿੰਦੇ ਆ ਵੀ ਭੱਜਿਆ ਹੋਇਆ ਤਾਂ ਕਿ ਦੇਸ਼ ਛੱਡ ਗਿਆ, ਉਹ ਕਾਹਤੋਂ ਫਿਰਦੀ ਆ ਉਹ। ਤੇ ਕਦੇ ਵੀ ਗਲਤ ਕੰਮ ਨਾ ਕਰੋ, ਚੰਗੇ ਕੰਮ ਕਰੋ। ਕੈਨੇਡਾ ਰੋਟੀ ਬਹੁਤ ਦਿੰਦਾ, ਸਾਰਿਆਂ ਨੂੰ ਦਿੰਦਾ, ਰੱਬ ਖੁਦ ਤਾਂ ਰੋਟੀ ਸਾਰਿਆਂ ਨੂੰ ਦਿੰਦੀ ਆ, ਪਰ ਆਪਣੀ ਲਾਲਸਾ ਨਹੀਂ ਛੱਡਦੀ ਹੈ। ਹਰ ਸਾਡੇ ਸਾਹਮਣੇ ਆ, ਕੋਈ ਨਾਲ ਲੈ ਕੇ ਗਿਆ, ਸਭ ਇੱਥੇ ਛੱਡ ਗਿਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ ਕਰ ਦਿਓ, ਸ਼ੇਅਰ ਕਰਿਓ। ਅੱਗੇ ਤੋਂ ਆਪਾਂ ਇੱਦਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਕਮੈਂਟ ਕਰਕੇ ਦੱਸਿਓ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।